ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸੱਚ ਦੀ ਸਾਖੀ ਚੈਨਲ, ਮੈਂ ਤੁਹਾਡਾ ਹੋਸਟ ਸੁਖਚੈਨ ਸਿੰਘ। ਸੋ ਸਰਕਾਰ ਦਾ ਇੱਕ ਬਹੁਤ ਵੱਡਾ ਐਲਾਨ ਜੋ ਬਜ਼ੁਰਗਾਂ ਦੇ ਵਾਸਤੇ ਰਾਹਤ ਵਾਲੀ ਖਬਰ ਆਈ ਏ। ਇਹ ਸਰਕਾਰ ਨੇ ਹਾਲ ਹਾਲ ਦੀ ਘੜੀ ਦੇ ਵਿੱਚ ਇੱਕ ਜਿਹੜੀ ਪੈਨਸ਼ਨ ਯੋਜਨਾ ਨੂੰ, ਨਵੀਂ ਪੈਨਸ਼ਨ ਯੋਜਨਾ ਨੂੰ ਮਨਜ਼ੂਰੀ ਦਿੱਤੀ ਏ, ਜਿਸ ਦੇ ਤਹਿਤ ਬਜ਼ੁਰਗਾਂ ਨੂੰ ਜਿਹੜੀ ਪੈਨਸ਼ਨ ਹੈ ਉਹ ਪੈਂਤੀ ਸੌ ਰੁਪਏ ਦੀ ਜਿਹੜੀ ਵਿੱਤੀ ਸਹਾਇਤਾ ਹੈ ਉਹ ਦਿੱਤੀ ਜਾਵੇਗੀ। ਇਹ ਯੋਜਨਾ ਉਹਨਾਂ ਲੋਕਾਂ ਲਈ ਬਹੁਤ ਫਾਇਦੇਮੰਦ ਹੈ ਜੋ ਇੱਕ ਮਤਲਬ ਕਿ ਇਹ ਸਨਮਾਨ ਜੀਵਨ ਜਿਹੜਾ ਜਨਕ ਜੀਵਨ ਬਤੀਤ ਕਰਨਾ ਚਾਹੁੰਦੇ ਹਨ, ਉਹਨਾਂ ਲਈ ਬਹੁਤ ਵਧੀਆ। ਇਹ ਪੈਨਸ਼ਨ ਜਿਹੜੀ ਹੈ ਇਹਦੀ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੀ ਉਮਰ ਸੱਠ ਸਾਲ ਤੋਂ ਵੱਧ ਏ। ਸੋ ਇਹ ਜਿਹੜੀ ਪੈਨਸ਼ਨ ਲੈਣ ਦਾ ਮਤਲਬ ਕਿ ਜਿਹੜਾ ਸੱਠ ਸਾਲ ਉਮਰ ਹੋਣੀ ਚਾਹੀਦੀ ਹੈ ਬਿਨੈਕਾਰ ਦੀ। ਬਿਨੈਕਾਰ ਦੀ ਜਿਹੜੀ ਇਹ ਮਾਸਿਕ ਜਿਹੜੀ ਮੰਥਲੀ ਇਨਕਮ ਹੈ, ਆਮਦਨ ਹੈ, ਦਸ ਹਜ਼ਾਰ ਤੋਂ ਜਿਹੜੀ ਘੱਟ ਹੋਣੀ ਚਾਹੀਦੀ ਹੈ। ਬਿਨੈਕਾਰ ਜਿਹੜਾ ਹੈਗਾ ਏ ਉਹ ਹੋਰ ਕੋਈ ਸਰਕਾਰੀ ਪੈਨਸ਼ਨ ਜਿਹੜੀ ਏ ਉਹ ਨਾ ਲੈਂਦਾ ਹੋਵੇ। ਜਿਹੜੇ ਬੀ ਪੀ ਐਲ ਗਰੀਬੀ ਹੇਠਾਂ ਤੋਂ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਲਈ, ਉਹਨਾਂ ਪਰਿਵਾਰਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਇਹ ਆਪਣੀ ਪੈਨਸ਼ਨ ਹੈ ਪ੍ਰਤੀ ਮਹੀਨਾ ਪੈਂਤੀ ਸੌ ਰੁਪਈਆ ਦਿੱਤੀ ਜਾਵੇਗੀ। ਇਹ ਜਿਹੜਾ ਤੁਹਾਡਾ ਬੈਂਕ ਅਕਾਊਂਟ ਹੈ ਤੁਹਾਡੇ ਆਧਾਰ ਕਾਰਡ ਦੇ ਨਾਲ ਜਿਹੜਾ ਅਟੈਚ ਹੋਣਾ ਚਾਹੀਦਾ। ਇਹ ਜੋ ਗੌਰਮੈਂਟ ਦੀਆਂ ਪਾਲਿਸੀਆਂ ਨੇ ਉਹਨਾਂ ਦੇ ਅਧੀਨ ਹੋਣਾ ਚਾਹੀਦਾ। ਇਹ ਤੁਸੀਂ ਅਪਲਾਈ ਕਰਨ ਦੇ ਲਈ ਆਪਦੇ ਨਜ਼ਦੀਕੀ ਸਮਾਜ ਭਲਾਈ ਜਿਹੜਾ ਤੁਹਾਡਾ ਵਿਭਾਗ ਹੈ, ਬਲਾਕ ਦਫ਼ਤਰ ਹੈ, ਤੁਸੀਂ ਉੱਥੇ ਜਾ ਕੇ ਪੈਨਸ਼ਨ ਯੋਜਨਾ ਵਾਲਾ ਫਾਰਮ ਫਿਲ ਕਰਕੇ, ਫਾਰਮ ਭਰ ਕੇ ਤੁਸੀਂ ਇਹ ਜਿਹੜੀ ਇਹ ਯੋਜਨਾ ਦਾ ਲਾਭ ਲੈ ਸਕਦੇ ਹੋ। ਇਹਦੇ ਨਾਲ ਤੁਹਾਡਾ ਆਧਾਰ ਕਾਰਡ, ਤੁਹਾਡੀ ਉਮਰ ਦਾ ਸਬੂਤ, ਤੁਹਾਡੀ ਜਿਹੜੀ ਇਹ ਬੈਂਕ ਅਕਾਊਂਟ ਹੈ, ਪਾਸਬੁੱਕ ਜਿਹੜੀ ਤੁਸੀਂ ਨਾਲ ਨੱਥੀ ਜਿਹੜੀ ਇਹ ਕਰਨੀ ਹੈ। ਫਾਰਮ ਜਮ੍ਹਾਂ ਕਰਵਾ ਕੇ ਤੁਸੀਂ ਇੱਕ ਰਸੀਦ ਜਿਹੜੀ ਉਹਨਾਂ ਤੋਂ ਫਾਰਮ ਦਫ਼ਤਰ ਤੋਂ ਜਿਹੜੀ ਤੁਸੀਂ ਪ੍ਰਾਪਤ ਕਰ ਲੈਣੀ ਹੈ। ਸੋ ਇਹ ਜਿਹੜਾ ਹੈ, ਇਹ ਜਿਹੜਾ ਮਤਲਬ ਕਿ ਸਰਕਾਰ ਦਾ, ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦੀ ਜਿਹੜੀ ਤਹਿਤ ਪਾਲਿਸੀ ਤਹਿਤ ਜਿਹੜਾ ਇਹ ਜਿਹੜਾ ਮਤਲਬ ਕਿ ਰਲ ਕੇ ਜਿਹੜੀ ਇਹ ਪੈਨਸ਼ਨ ਦਾ ਉਪਰਾਲਾ, ਮਤਲਬ ਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਵੀ ਜਿਹੜੀ ਮਾਸਿਕ ਜਿਹੜੀ ਆਪਣੀ ਪੈਨਸ਼ਨ ਹੈ, ਜਿਹੜੀ ਮਹੀਨੇ ਦੀ ਪੈਨਸ਼ਨ ਹੈ, ਉਹ ਜਿਹੜੀ ਪੈਂਤੀ ਸੌ ਰੁਪਈਆ ਮਿਲਣ ਜਾਏ ਮਿਲੇਗੀ ਹੁਣ ਸੱਠ ਸਾਲ ਤੋਂ ਵੱਧ ਵਾਲੇ ਬਜ਼ੁਰਗਾਂ ਨੂੰ। ਸੋ ਬੜੀ ਵਧੀਆ ਇਹ ਪੰਜਾਬ ਸਰਕਾਰ ਦਾ ਤੇ ਸੈਂਟਰ ਆਫ ਗੌਰਮੈਂਟ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਰਹੇਗਾ, ਜਿਹਦੇ ਤਹਿਤ ਤੁਹਾਨੂੰ ਮੈਂ ਦੱਸਿਆ ਤੁਸੀਂ ਕਿੱਦਾਂ ਇਸ ਲਾਭ ਇਹਦਾ ਜਿਹੜਾ ਪੈਨਸ਼ਨ ਦਾ ਲੈ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ, thank you.